ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਆਪਾਂ ਸਵਾਗਤ ਕਰਦੇ ਹਾਂ ਬਈ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ, ਤੇ ਤੁਹਾਡੇ ਖਾਤਰ ਬਹੁਤ ਸਾਰੇ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ। ਤੁਸੀਂ ਦੇਖੋਗੇ ਤੁਹਾਨੂੰ ਵਧੀਆ ਲੱਗਣਗੀਆਂ ਮਸ਼ੀਨਰੀਆਂ, ਤੇ ਵੀਡੀਓ ਵੀ ਮੈਂ ਉਮੀਦ ਕਰੂੰਗਾ ਤੁਹਾਨੂੰ ਵਧੀਆ ਲੱਗੂਗੀ। ਤੇ ਗੱਲ ਆਪਾਂ ਪੂਰੀ ਕਰਾਂਗੇ। ਆਪਣੇ ਚੈਨਲ ਦਾ ਜਿਹੜਾ WhatsApp number ਹੈ ਜੀ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, ਤੁਸੀਂ ਨੋਟ ਕਰ ਲਿਓ, 7814083764। ਜੇ ਕਿਸੇ ਨੇ ਐਡ ਕਰਵਾਉਣੀ ਹੈ ਤੁਹਾਡੇ ਕੋਲੇ ਵੇਚਣ ਵਾਸਤੇ ਕਿਸੇ ਵੀ ਏਰੀਆ ਚੋਂ, ਪਿੰਡ ਚੋਂ, ਸ਼ਹਿਰ ਚੋਂ, ਕੋਠੀ ਹੈ, ਘਰ, ਮਕਾਨ ਹੈ, ਜਾਂ ਫਿਰ ਇਹਨਾਂ ਤੋਂ ਇਲਾਵਾ ਗੱਡੀ ਹੈ, ਮੋਟਰਸਾਈਕਲ ਹੈ, ਬੁਲਟ ਹੈ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ 5 ਤੋਂ 7 ਫੋਟੋਆਂ 'ਚ। ਹੁਣ ਆਪਾਂ ਸਵਿਫਟ ਗੱਡੀ ਦੀ ਗੱਲ ਕਰਦੇ ਹਾਂ। ਪਹਿਲੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ ਆਪਣੇ ਕੋਲੇ ਏਰੀਆ 'ਚ ਪਹੁੰਚੀ ਹੈ ਬਰਨਾਲੇ 'ਚੋਂ, 2010 ਮਾਡਲ ਗੱਡੀ ਹੈ ਬਈ ਆਹ, 2025 ਤੱਕ ਇਹਦੀ ਪਾਸਿੰਗ ਹੈਗੀ ਹੈ ਜੀ। 1,60,000 ਰੁਪਿਆ ਡਿਮਾਂਡ ਹੈ ਤੇ 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਕੋਈ ਨੁਕਸ ਆਪਾਂ ਨੂੰ ਕਿਸੇ ਪਾਸੋਂ ਨਹੀਂ ਮਿਲਣਾ, ਬਹੁਤ ਵਧੀਆ ਸਾਫ਼ ਕੰਡੀਸ਼ਨ ਦੀ ਗੱਡੀ ਹੈ। ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ ਪਸੰਦ ਆਈ ਹੋਵੇ, ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਓ। ਬਾਕੀ ਅੰਦਰ ਬਾਹਰੋਂ ਇਹਨਾਂ ਨੇ ਫੋਟੋਆਂ ਬਹੁਤ ਵਧੀਆ ਖਿੱਚ ਕੇ ਭੇਜ ਰੱਖੀਆਂ, ਤੇ ਜਿਹੜੇ ਓਨਰ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, 9464060048। ਜਿਹੜੀ ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਵੀ ਬਰੇਜਾ ਆਪਣੇ ਕੋਲੇ ZDI ਪਹੁੰਚੀ ਹੈ, 2016 ਮਾਡਲ ਗੱਡੀ ਆ, ਰੰਗ ਤੁਸੀਂ ਦੇਖ ਲਓ, 650 ਡਿਮਾਂਡ ਹੈ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ ਆ। ਗਿੱਦੜਬਾਹਾ ਮਾਲਕ ਦਾ ਏਰੀਆ, ਗਿੱਦੜਬਾਹੇ ਏਰੀਆ 'ਚ ਗੱਡੀ ਖੜੀ ਹੈ। ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਨਵੇਂ ਟਾਇਰ ਨੇ, ਕੋਈ ਨੁਕਸ ਨਹੀਂ, ਇੱਕ ਨੰਬਰ ਗੱਡੀ ਹੈ। ਬਾਕੀ ਕੋਈ ਵੀ ਗੱਲਬਾਤ ਕਰਨੀ ਹੋਵੇ, ਕੁਝ ਵੀ ਪੁੱਛਣਾ ਹੋਵੇ, ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ, ਨੰਬਰ 9815779243। ਤੀਸਰੀ ਗੱਡੀ ਆਪਾਂ ਆਲਟੋ 2007 ਮਾਡਲ, punjab ਨੰਬਰ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ, ਲੈ ਕੇ ਪਹੁੰਚਿਆ। 1,20,000 ਰੁਪਿਆ ਡਿਮਾਂਡ ਮਾਲਕ ਨੇ ਆਪਣੇ ਕੋਲੇ ਲਾ ਕੇ ਭੇਜੀ ਹੈ। ਗੁਰਦਾਸਪੁਰ ਇਹਨਾਂ ਦਾ ਏਰੀਆ ਗਾ। ਨਵੇਂ ਟਾਇਰ ਨੇ, ਗੱਡੀ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ, ਤੁਹਾਡੇ ਸਾਹਮਣੇ ਗੱਡੀ ਆ, ਚਾਰੇ ਪਾਸੋਂ ਫੋਟੋਆਂ ਇਹਨਾਂ ਨੇ ਬਹੁਤ ਵਧੀਆ ਖਿੱਚ ਕੇ ਭੇਜੀਆਂ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ ਆਪਾਂ ਨੂੰ ਬਹੁਤ ਵਧੀਆ ਮਿਲ ਜਾਣਗੇ, ਮੈਟਿੰਗ ਬਹੁਤ ਵਧੀਆ ਮਿਲ ਜੂਗੀ, ਕੋਈ ਨੁਕਸ ਨਹੀਂ, ਬਹੁਤ ਵਧੀਆ ਚਲਾਉਣ ਦੇ ਵਿੱਚ ਹੈ, ਇੰਜਣ ਗੇਅਰ ਬਹੁਤ ਵਧੀਆ। ਬਾਕੀ ਤੁਸੀਂ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਗੱਡੀ ਨੂੰ ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ, ਕਿਵੇਂ ਮਰਜ਼ੀ ਚੈੱਕ ਕਰ ਲਓ। ਮਾਲਕ ਕਹਿੰਦੇ ਆ ਹਰ ਪਾਸਿਓਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਹੈ ਜੀ। ਬਾਕੀ ਤੁਹਾਡੇ ਸਾਹਮਣੇ ਹੈ ਸਾਰਾ ਕੁਝ, ਤੇ ਇੰਜਣ ਗੇਅਰ ਦੀ ਸਰਵਿਸ ਵਗੈਰਾ ਸਾਰੀ ਕਰਵਾਈ ਹੋਈ ਹੈ, A to Z ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ। ਆਪਾਂ ਨੂੰ ਮੌਕੇ ਤੇ 1 ਰੁਪਿਆ ਲਾਉਣ ਦੀ ਲੋੜ ਹੈ ਨਹੀਂ। ਤੇ ਇੱਕ ਵੀ ਡਿਮਾਂਡ ਆ, ਲੈਸ ਹੋ ਜਾਊਗਾ। ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, 9855904174। ਤੇ ਆਲਟੋ ਗੱਡੀ ਦੀ ਆਪਾਂ ਪੂਰੀ ਗੱਲ ਕਰ ਲਈਏ। ਹੁਣ ਤੁਸੀਂ ਦੇਖੋ ਜੀ, ਮਹਿੰਦਰਾ ਦੀ ਐਗਜ਼ਾਈਲੋ ਗੱਡੀ ਆ, ਜਿਹਨੂੰ ਆਪਾਂ ਯੈਲੋ ਵੀ ਕਹਿ ਦਿੰਦੇ ਆ ਜੀ। punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਲਗਵਾ ਰੱਖੀਆਂ। ਰੰਗ ਇਹਦਾ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਤੇ ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਨੇ, ਟਾਇਰ ਆਪਾਂ ਨੂੰ ਨਵੇਂ ਵਾਂਗੂ ਮਿਲ ਜਾਣਗੇ। ਗੱਡੀ ਦੀ ਕੰਡੀਸ਼ਨ ਵਧੀਆ ਪਈ ਹੈ, ਗੱਡੀ ਦਾ ਰੰਗ ਵੀ ਵਧੀਆ ਪਿਆ ਗਾ। ਬਾਕੀ ਤੁਸੀਂ ਜੇ ਅੰਦਰੋਂ ਦੇਖੋਗੇ, ਅੰਦਰੋਂ ਵੀ ਬਹੁਤ ਵਧੀਆ ਗੱਡੀ ਪਈ ਹੈ। ਮਾਲਕ ਨੇ ਕਿਹਾ ਸਾਰੀ ਸਰਵਿਸ ਟੋਟਲ ਹੀ ਕਰਵਾ ਰੱਖੀ ਹੈ, ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਸਾਰਾ ਕੁਝ ਦੱਸਿਆ ਹੋਇਆ ਵੀ ਸਰਵਿਸ ਸੁਰਵਿਸ ਕਰਾਉਣ ਦੀ ਲੋੜ ਹੈ ਨਹੀਂ, ਕੋਈ ਕੰਮ ਨਹੀਂ ਭਾਲਦੀ ਗੱਡੀ, 1 ਰੁਪਿਆ ਗੱਡੀ ਭਾਲਦੀ ਨਹੀਂ, ਮੌਕੇ ਦਾ ਸਾਰਾ ਕੰਮ ਕਰਵਾ ਰੱਖਿਆ ਗਾ। ਤੇ ਮਾਲਕ ਨਾਲ ਪੂਰੀ ਗੱਲ ਹੁੰਦੀ ਹੈ ਜੀ। ਬਾਕੀ ਮਾਲਕ ਸਾਰਾ ਕੁਝ ਆਪਾਂ ਨੂੰ ਲਿਖ ਕੇ ਭੇਜਦੇ ਆ ਵੀ ਜੋ ਕੁਝ ਹੈ ਗੱਡੀ ਬਾਰੇ ਸਾਰਾ ਕੁਝ ਦੱਸਦੇ ਆ ਜੀ। ਬਾਕੀ ਮੈਂ ਬੇਨਤੀ ਕਰਦਾ ਹੁੰਦਾ ਜੀ ਵੀ ਤੁਸੀਂ ਸਾਰਾ ਕੁਝ ਹੀ ਦੱਸਿਆ ਕਰੋ, ਕਿਹੜੇ ਪਾਸੋਂ ਰੰਗ ਹੋਈ ਹੈ, ਕਿਹੜੇ ਪਾਸੋਂ ਨਹੀਂ ਹੋਈ, ਕਿੰਨੀ ਗੱਡੀ ਜੈਨੂਅਨ ਹੈ ਤੇ ਕਿੰਨੀ ਚੱਲੀ ਹੋਈ ਹੈ, ਕਾਗਜ਼ ਪੱਤਰ ਕੀ ਕੁਛ ਨੇ ਤੇ ਕਿੰਨਵੇਂ ਨਾਮ ਹੈ, ਸਾਰਾ ਕੁਝ ਤੁਸੀਂ ਦੱਸਿਆ ਜ਼ਰੂਰ ਕਰਿਓ ਜੀ। ਤੇ ਇੱਕ ਬੇਨਤੀ ਕਰਦਾ, ਜਦੋਂ ਤੁਸੀਂ ਆਪਣੇ ਕੋਲੇ ਗੱਡੀ ਭੇਜਦੇ ਹੋ, ਮੇਨ ਗੱਲ ਹੈ ਜੀ ਆਹ ਵੀ ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ, ਕਿਉਂਕਿ ਜ਼ਿਆਦਾ ਰੇਟ ਹੋਣ ਤੇ ਕੰਪਲੇਂਟ ਬਹੁਤ ਆਉਂਦੀ ਹੈ, ਕਮੈਂਟ ਬਹੁਤ ਜ਼ਿਆਦਾ ਆਉਂਦੇ ਹੈ ਵੀ ਰੇਟ ਬਹੁਤ ਜ਼ਿਆਦਾ ਹੈਗਾ, ਤਾਂ ਕਰਕੇ ਰੇਟ ਵਧੀਆ ਲਾ ਕੇ ਭੇਜਿਆ ਕਰੋ ਤੇ ਦੇਖਣ ਵਾਲਿਆਂ ਨੂੰ ਵੀ ਵਧੀਆ ਲੱਗੀ ਤੇ ਜਿਹਨੇ ਖਰੀਦਣੀ ਹੈ ਉਹ 2 ਮਿੰਟਾਂ ਤੱਕ ਤੁਹਾਡੇ ਤੱਕ ਪਹੁੰਚ ਜੇ ਤੇ ਗੱਡੀ ਨੂੰ ਖਰੀਦ ਕੇ ਲੈ ਜੇ ਜੀ। ਰੇਟ ਹੋਵੇ ਇਹ ਹੋ ਜਾ। ਬਾਕੀ ਤੁਸੀਂ ਸਾਰੇ ਸਮਝਦਾਰ ਹੋ ਜੀ, ਮੈਥੋਂ ਸਾਰੇ ਵੱਡੇ ਹੋ, ਤੁਹਾਨੂੰ ਮੇਰੇ ਤੋਂ ਵੱਧ ਪਤਾ ਹੈ। ਤੇ ਹੁਣ ਆਪਾਂ ਜਿਹੜੀ ਗੱਡੀ ਦੀ ਗੱਲ ਕਰ ਰਹੇ ਸੀਗੇ, ਜਿਵੇਂ ਮਹਿੰਦਰਾ ਯੈਲੋ, ਜਿਹੜੇ ਇਸ ਗੱਡੀ ਦੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ 87 270 30 310। ਬਾਕੀ 152 ਡਿਮਾਂਡ ਹੈ, 10 ਮਾਡਲ ਹੈ। ਬਾਕੀ ਜਾਣਕਾਰੀ ਤੁਹਾਨੂੰ ਸਾਰੀ ਮਿਲ ਗਈ ਹੋਊਗੀ। ਤੇ ਵੀਡੀਓ ਦੀ ਗੱਲਬਾਤ ਚੱਲ ਰਹੀ ਆ, ਆਹ ਗੱਡੀ ਤੁਸੀਂ ਦੇਖ ਲਈ ਤੇ ਅੱਗੇ ਹੋਰ ਵੀ ਬਹੁਤ ਸਾਰੀ ਮਸ਼ੀਨਰੀਆਂ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਮੈਨੂੰ ਜ਼ਰੂਰ ਦੱਸੋ ਤੁਸੀਂ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਜੀ, ਤਾਂ ਵੀਡੀਓ ਦੇ ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਸਾਰੇ ਜਣੇ ਜ਼ਰੂਰ ਦੱਬ ਦਿਓ। ਜਦੋਂ ਲਾਈਕ ਕਰੋਗੇ ਤਾਂ ਵਧੀਆ ਲੱਗਦਾ ਜੀ ਤੇ ਚੈਨਲ ਨੂੰ ਵੀ ਵਧੀਆ ਲੱਗਦਾ, ਵੀਡੀਓ ਵੀ ਵਧੀਆ ਰਹਿੰਦੀ ਹੈ। ਬਾਕੀ ਜਿੰਨੇ ਤੁਸੀਂ ਆਏ ਹੋ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਚਾਹੇ ਤੁਸੀਂ ਪਹਿਲੀ ਵਾਰ ਆਏ ਹੋ, ਚਾਹੇ ਤੁਸੀਂ ਪਹਿਲਾਂ ਤੋਂ ਆਪਣੇ ਨਾਲ ਜੁੜੇ ਹੋਏ ਹੋ ਜੀ। ਤੇ ਕਿਸੇ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਨਾਲ ਇੱਕ ਬੈਲ ਆਈਕਨ ਹੋਊਗਾ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ। ਸਬਸਕ੍ਰਾਈਬ ਦਾ ਬਟਨ ਤੁਹਾਨੂੰ ਨੀਚੇ ਮਿਲੂਗਾ, ਜ਼ਰੂਰ ਦੱਬ ਦਿਓ। ਤੇ ਕਿਸੇ ਨੇ ਐਡ ਕਰਵਾਉਣੀ ਹੋਵੇ ਜੀ, ਕਿਸੇ ਨੇ ਆਪਦੀ ਕੋਈ ਮਸ਼ੀਨਰੀ ਜਾਂ ਫਿਰ ਕੋਠੀ, ਮਕਾਨ, ਘਰ ਕੁਝ ਵੀ ਪਵਾਉਣਾ ਚੈਨਲ ਤੇ ਵੇਚਣ ਵਾਸਤੇ, ਆਪਣੇ ਕੋਲੇ ਆਪਣੇ WhatsApp number ਤੇ ਭੇਜੋ। WhatsApp number ਆਪਣਾ ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ ਜੀ। ਤੇ ਆਪਾਂ ਹੁਣ ਸਵਿਫਟ ਗੱਡੀ ਦੀ ਗੱਲ ਕਰਾਂਗੇ। 2009 ਮਾਡਲ ਮਾਲਕ ਨੇ ਗੱਡੀ ਆਪਣੇ ਕੋਲੇ ਭੇਜੀ ਹੈ। ਰੇਟ 210 ਹੈ, ਉਹ ਤੁਸੀਂ ਆਪੇ ਮਾਲਕ ਨਾਲ ਕਰ ਲਿਓ। ਅੰਦਰ LCD ਵਗੈਰਾ ਲੱਗੀ ਹੋਈ ਆ, ਵਧੀਆ ਗੱਡੀ ਮਾਲਕ ਨੇ ਰੱਖੀ ਹੋਈ ਆ। ਮਾਲਕ ਨੇ ਦੱਸਿਆ 210 ਡਿਮਾਂਡ ਹੈ ਜੀ। ਮੋਗੇ ਏਰੀਏ ਚੋਂ ਗੱਡੀ ਆਪਣੇ ਕੋਲੇ ਮਾਲਕ ਨੇ ਭੇਜੀ ਆ, ਨਵੇਂ ਟਾਇਰ ਨੇ, ਕੰਡੀਸ਼ਨ ਆਲ ਓਕੇ ਆ, ਕੋਈ ਨੁਕਸ ਨਹੀਂ, ਵਧੀਆ ਗੱਡੀ ਆ। ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਓ, ਕਿ ਮਰਜ਼ੀ ਚੈੱਕ ਕਰ ਲਓ। ਮਾਲਕ ਨੇ ਕਿਹਾ ਹਰ ਪਾਸੋਂ ਪੂਰੀ ਵਧੀਆ ਗੱਡੀ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ। ਨੰਬਰ ਹੈ ਜੀ 88470 ਤੇ 16011। ਤੇ ਹੁਣ ਤੁਸੀਂ ਦੇਖੋ ਜੀ, ਆਪਣੇ ਕੋਲੇ ਆਲਟੋ ਗੱਡੀ ਇੱਕ ਮਾਲਕ ਨੇ ਭੇਜੀ ਹੈ। ਸ਼੍ਰੀ ਮੁਕਤਸਰ ਸਾਹਿਬ ਇਹਨਾਂ ਦਾ ਏਰੀਆ, 1,58,000 ਰੁਪਏ ਡਿਮਾਂਡ ਹੈ। 2011 ਮਾਡਲ ਗੱਡੀ ਹੈ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ ਤੇ ਟਾਇਰ ਅੱਧੇ ਆਪ ਨੂੰ ਮਿਲ ਜਾਣਗੇ। ਗੱਡੀ ਓਕੇ ਹੈ, ਘਰੇ ਖੜੀ ਹੈ ਮਾਲਕ ਦੀ ਤੇ ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਗੱਲ ਕੋਈ ਵੀ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ, ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ। ਬਾਕੀ ਜਿਹੜਾ ਰੇਟ ਹੈ ਮੌਕੇ ਤੇ ਘਟੂਗਾ ਜ਼ਰੂਰ ਜੀ। ਇੱਕ ਆਪਾਂ ਮਾਰੂਤੀ 800 ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ ਜੀ। ਮਾਡਲ 2002 ਹੈਗਾ ਤੇ 42,000 ਰੁਪਿਆ ਡਿਮਾਂਡ ਹੈ। ਬਾਗਾ ਪੁਰਾਣਾ ਮਾਲਕ ਦਾ ਏਰੀਆ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ, ਗੱਡੀ ਦੀ ਕੰਡੀਸ਼ਨ ਆਲ ਓਕੇ, ਕੋਈ ਨੁਕਸ ਨਹੀਂ, ਵਧੀਆ ਗੱਡੀ ਹੈ, ਘਰੇ ਰੱਖੀ ਹੋਈ ਹੈ। ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਲਓ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਓ, ਕਿਵੇਂ ਮਰਜ਼ੀ ਚੈੱਕ ਕਰ ਲਓ। ਮਾਲਕ ਨੇ ਕਿਹਾ ਹਰ ਪਾਸੋਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਹੈ ਜੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ 99140 50472। ਇਸ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਓ ਜੇ ਤੁਹਾਨੂੰ ਗੱਡੀ ਪਸੰਦ ਆਉਂਦੀ ਹੈ ਜੀ। ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ ਤੇ ਕਿਸੇ ਕੋਲੇ ਕੁਝ ਵੀ ਵੇਚਣ ਵਾਸਤੇ ਆਪਣੇ ਕੋਲੇ ਭੇਜੋ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕੀ ਚਾਹੀਦਾ, ਕਿਹੜੀ ਮਸ਼ੀਨਰੀ ਕਿੰਨੇ ਰੇਟ 'ਚ ਕਿਹੜੇ ਏਰੀਆ 'ਚੋਂ ਚਾਹੀਦੀ ਆ, ਦੱਸੋ ਮੈਨੂੰ। ਤੇ ਕਿਸੇ ਕੋਲੇ ਕੁਝ ਵੀ ਹੋਵੇ, ਕੋਠੀ ਜਾਂ ਮਕਾਨ, ਆਪਣੇ ਕੋਲੇ ਭੇਜ ਦਿਓ। ਆਪਣਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦੇ ਰਹਿੰਦੇ ਜੀ।